ਹਲਕਾ ਫਤਿਹਗੜ ਚੂੜੀਆਂ ਦੇ ਜ਼ੋਨ ਕਾਲਾ ਅਫਗਾਨਾ ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ ਸਾਨੂੰ ਨਵੀਂ ਗਿਣਤੀ ਦੀ ਜਿਹੜੀ Update ਆ ਉਹ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਨੰਦਿਆਂ ਵਾਲੀ ਜ਼ੋਨ ਹੈ, ਅ, ਪਿੰਡ ਨੰਦਿਆਂ ਵਾਲੀ ਤੋਂ ਅਕਾਲੀ ਦਲ ਨੂੰ ਬਾਰਾਂ, ਬੀਜੇਪੀ ਨੂੰ ਇਕਤਾਲੀ, ਕਾਂਗਰਸ ਨੂੰ ਚਾਲੀ ਅਤੇ ਆਮ ਆਦਮੀ ਪਾਰਟੀ ਨੂੰ ਪੰਜਾਹ ਅ, ਵੋਟਾਂ ਪ੍ਰਾਪਤ ਹੋਈਆਂ, ਜਦਕਿ ਚਤੌੜਗੜ੍ਹ ਪਿੰਡ ਤੋਂ ਚੌਵੀ ਅਕਾਲੀ ਦਲ, ਬੀਜੇਪੀ ਦਸ, ਦੋ ਸੌ ਸਤਵੰਜਾ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਿਆਸੀ। ਇਸ ਵਿੱਚ ਵੱਡੀ ਲੀਡ ਜਿਹੜੀ ਹੈ ਕਾਂਗਰਸ ਨੂੰ ਪਿੰਡ ਚਤੌੜਗੜ੍ਹ ਤੋਂ ਜਿਹੜੀ ਪ੍ਰਾਪਤ ਹੋਈ ਹੈ। ਜੀਵਨ ਨੰਗਲ ਤੋਂ ਅਕਾਲੀ ਦਲ ਅਠਾਈ, ਬੀਜੇਪੀ ਚੌਦਾਂ, ਕਾਂਗਰਸ ਇੱਕ ਸੌ ਸੋਲਾਂ ਅਤੇ ਆਮ ਆਦਮੀ ਪਾਰਟੀ ਅਠਾਨਵੇਂ ਵੋਟਾਂ। ਜੀ ਖਹਿਰਾ ਕਲਾਂ ਤੋਂ ਅਕਾਲੀ ਦਲ ਨੇ ਅ, ਵੱਡੀ ਲੀਡ ਹਾਸਲ ਕੀਤੀ ਹੈ। ਇਸ ਵਿੱਚ ਇੱਕ ਸੌ ਛਪੰਜਾ ਅਕਾਲੀ ਦਲ, ਬਾਹਠ ਬੀਜੇਪੀ, ਕਾਂਗਰਸ ਨੂੰ ਅ, ਇੱਕ ਸੌ ਇੱਕੀ, ਜਦਕਿ ਆਮ ਆਦਮੀ ਪਾਰਟੀ ਨੂੰ ਚੌਦਾਂ ਅ, ਵੋਟਾਂ ਪ੍ਰਾਪਤ ਹੋਈਆਂ ਨੇ। ਇਸ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਚੌਥੇ ਨੰਬਰ ਤੇ ਖਿਸਕ ਕੇ ਰਹਿ ਗਈ ਹੈ ਖਹਿਰਾ ਕਲਾਂ ਵਿੱਚੋਂ। ਕੋਟਲੀ ਢਾਡੀਆਂ ਦੀ ਅਗਰ ਗੱਲ ਕਰੀਏ ਤਾਂ ਉੱਥੋਂ ਅ, ਛੱਤੀ ਅਕਾਲੀ ਦਲ, ਅਠੱਤੀ ਬੀਜੇਪੀ, ਦੋ ਸੌ ਉੱਨੀ ਕਾਂਗਰਸ। ਕੋਟਲੀ ਢਾਡੀਆਂ ਵਿੱਚ ਚੋਂ ਵੀ ਕਾਂਗਰਸ ਨੇ ਬਹੁਤ ਵੱਡੀ ਲੀਡ ਹਾਸਲ ਕੀਤੀ ਹੈ। ਦੋ ਸੌ ਉੱਨੀ ਵੋਟਾਂ ਜਿਹੜੀਆਂ ਵਾ ਉਹ ਹਾਸਲ ਕੀਤੀਆਂ ਕੋਟਲੀ ਢਾਡੀਆਂ ਚੋਂ ਤੇ ਆਮ ਆਦਮੀ ਪਾਰਟੀ ਨੇ ਕੋਟਲੀ ਢਾਡੀਆਂ ਚੋਂ ਇੱਕ ਸੌ ਬਾਰਾਂ ਵੋਟਾਂ ਹਾਸਲ ਕੀਤੀਆਂ। ਜਾਂਗਲਿਆਂ ਤੋਂ ਅਕਾਲੀ ਦਲ ਗਿਆਰਾਂ, ਬਵੰਜਾ ਬੀਜੇਪੀ, ਇੱਕ ਸੌ ਪਚਾਨਵੇਂ ਕਾਂਗਰਸ। ਕਾਂਗਰਸ ਨੇ ਜਾਂਗਲੇ ਪਿੰਡ ਚੋਂ ਵੀ ਜਿਹੜੀ ਹੈ ਕਾਫੀ ਵੱਡੀ ਲੀਡ ਹਾਸਲ ਕੀਤੀ ਹੈ, ਜਦ ਕਿ ਇੱਥੇ ਇੱਕ ਸੌ ਉਨਾਹਠ ਵੋਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ। ਪਿੰਡ ਢਾਂਡੇ ਤੋਂ ਅਕਾਲੀ ਦਲ ਉਨਾਹਠ, ਦਸ ਬੀਜੇਪੀ, ਇੱਕ ਸੌ ਛੇ ਕਾਂਗਰਸ ਤੇ ਬਾਈ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਿੰਡ ਢਾਂਡੇ ਚੋਂ ਮਿਲੀਆਂ। ਇੱਥੋਂ ਵੀ ਕਾਂਗਰਸ ਜਿਹੜੀ ਆ ਇੱਕ ਸੌ ਛੇ ਵੋਟਾਂ ਲੈ ਕੇ ਵੱਡੀ ਪਾਰਟੀ ਵਜੋਂ ਉੱਭਰੀ ਹੈ। ਜਦ ਕਿ ਠ- ਠੱਠਾ ਦੀ ਗੱਲ ਕਰੀਏ ਤਾਂ ਇੱਕ ਸੌ ਪੈਂਤੀ ਅਕਾਲੀ ਦਲ, ਪੰਜ ਬੀਜੇਪੀ, ਇੱਕ ਸੌ ਅਠਾਸੀ ਕਾਂਗਰਸ ਤੇ ਇਹ ਇਕਾਨਵੇਂ ਵੋਟਾਂ ਆਪ। ਇੱਕ ਸੌ ਅਠਾਸੀ ਵੋਟਾਂ ਜਿਹੜੀਆਂ ਵੱਡੀ ਲੀਡ ਕਾਂਗਰਸ ਨੇ ਜਿਹੜੀ ਆ ਹਾਸਲ ਕੀਤੀ ਹੈ। ਇਹ ਕੁੱਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਟੋਟਲ ਗਿਣਤੀ ਹੈ ਉਹਦੇ ਵਿੱਚ ਇਹ ਜਿਹੜੇ ਤੁਹਾਨੂੰ ਪਿੰਡ ਦੱਸੇ ਆ, ਇਹਦੇ ਵਿੱਚੋਂ ਛੇ ਸੌ ਪੰਦਰਾਂ ਵੋਟਾਂ ਤੋਂ ਕਾਂਗਰਸ ਜਿਹੜੀ ਹੈ ਅੱਗੇ ਆ। ਬਾਰਾਂ ਸੌ ਬਤਾਲੀ ਵੋਟਾਂ ਜਿਹੜੀਆਂ ਨੇ ਇਹਨਾਂ ਪਿੰਡਾਂ ਵਿੱਚੋਂ ਕਾਂਗਰਸ ਨੇ ਖੜੀਆਂ, ਜਦ ਕਿ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਛੇ ਸੌ ਸਤਾਈ, ਤੀਸਰੇ ਨੰਬਰ ਤੇ ਅਕਾਲੀ ਦਲ ਚਾਰ ਸੌ ਇਕਾਹਠ ਤੇ ਬੀਜੇਪੀ ਦੋ ਸੌ ਬੱਤੀ ਵੋਟਾਂ ਹਾਸਲ ਕੀਤੀਆਂ ਨੇ।